500 ਪਾਉਣਾ ਬਾਈ ਪ੍ਰਦੀਪ ਅਮਰੀਕਾ। ਹਾਂ, ਕਰੋ ਜੀ, ਕਰੋ ਫੋਟੋ। ਬਾਪੂ, ਤੇਰੀ ਗੱਲ ਵਿੱਚ ਹੀ ਰਹਿ। ਉਹਦੇ ਨਾ ਟਾਂਕਿਆਂ ਚੋਂ ਖੂਨ ਰਿਸਦਾ ਸੀ। ਮੱਖਣ ਅਲੀ ਨੇ ਆਖਿਆ, "ਖੇਡੇਂਗਾ?" ਕਹਿੰਦਾ, "ਨਹੀਂ ਬਾਪੂ, ਨਹੀਂ ਖੇਡਣਾ।" ਸੱਤੂ ਕਹਿੰਦਾ, "ਯਾਰ, ਪਾ ਦੇ ਕੌਡੀਆਂ।" ਮਰਜ਼ੀ ਮਜ਼ਾਕ ਕਰ ਲਈਦਾ। ਭਰਾ ਉਹ ਵੀ ਸਾਡੇ ਭਰਾ ਹੀ ਆ, ਫਕੀਰ ਹੁਸੈਨ ਦਾ ਸਾਰਾ ਟੱਬਰ। ਅਸੀਂ ਜਾਂਦੇ ਆਂਦੇ ਰਹੀਦਾ ਉੱਧਰ ਬਹੁਤ, ਪਰ ਜਿਹੜੇ ਭਰਾ ਉਹ ਮਿਹਨਤ ਕਰਦੇ ਆ, ਮਿਹਨਤ ਨੂੰ ਸਲਾਮ ਹੈ। ਹਾਂ ਬਾਈ, ਆ ਜਾਓ ਅਖਾੜੇ ਦੇ ਵਿੱਚ। ਆ ਵੇਖੀਏ, ਆ ਗਿਆ ਰਜ਼ਾਕ। ਹਾਏ ਹਾਏ, ਮੈਂ ਵੀ ਕਹਾਂ ਕਾਹਨੂੰ ਆਏ ਆ। ਰਜ਼ਾਕ ਮਲੇਰਕੋਟਲਾ ਤੇ ਦੂਸਰੇ ਪਾਸੇ ਸ਼ੁਭਮ ਰਈਏਵਾਲ ਅਖਾੜੇ ਵਾਲਾ। ਆ ਫਾਈਨਲ ਝੰਡੀ ਅਖਾੜੇ ਪਾਤਸ਼ਾਹ ਦੇ ਵਿੱਚ ਹੋਣ ਜਾ ਰਹੀ ਹੈ। ਜ਼ੋਰਦਾਰ ਤਾੜੀ ਮਾਰ ਦਿਓ ਸੰਗਤ ਜੀ ਇੱਕ ਵਾਰੀ ਜ਼ੋਰਦਾਰ। 71,000 ਦੀ ਝੰਡੀ ਮੇਰੇ ਮਿੱਤਰੋ ਇਸ ਸਮੇਂ ਅਖਾੜੇ ਪਾਤਸ਼ਾਹ ਦੇ ਵਿੱਚ ਹੋਵੇਗੀ ਕਿ ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ, ਕੋਈ ਡੰਗਰਾਂ ਨੂੰ ਵੀ ਲੈਂਟਰ ਲਾਈ ਫਿਰਦਾ, ਲੈਂਦਾ ਸਾਈਕਲ ਵੀ ਕੋਈ ਵਿਆਜ ਉੱਤੇ ਤੇ ਕੋਈ ਕਾਰਾਂ 'ਚ ਕੁੱਤੇ ਬਿਠਾਈ ਫਿਰਦਾ, ਕੋਈ ਮੱਛਰਾਂ ਨੂੰ ਮਾਰਦਾ ਸੌਂ ਜਾਂਦਾ, ਕੋਈ ਚੂਚਿਆਂ ਨੂੰ ਵੀ ਜਨਰੇਟਰ ਲਾਈ ਫਿਰਦਾ ਹੈ, ਕੋਈ ਰੰਗ ਬਰੰਗੀਆਂ ਪਾਉਂਦਾ ਪੁਸ਼ਾਕਾਂ ਅਮਰਜੀਤ ਜੀ, ਤੇ ਕੋਈ ਨੰਗਾ ਰਹਿ ਕੇ ਵੀ ਟਾਈਮ ਟਪਾਈ ਫਿਰਦਾ ਹੈ। ਕੋਈ ਕੂੜੇ ਦੇ ਢੇਰ ਚੋਂ ਕਿੱਧਰ ਲੱਭਦਾ ਰੋਟੀ ਤੇ ਬਰਗਰ ਬਿੱਲੀਆਂ ਨੂੰ ਵੀ ਕੋਈ ਖਵਾਈ ਫਿਰਦਾ ਹੈ, ਤੇ ਰਾਣਾ ਲੱਭਦਾ ਉਸ ਮਾਲਕ ਨੂੰ ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ ਹੈ। ਇਹ ਉਹਦੀ ਦਿੱਤੀਆਂ ਦਾਤਾਂ ਨੇ ਮੇਰੇ ਵੀਰੋ, ਜਿਹਨੂੰ ਕਿਹਨੂੰ ਕੀ ਦੇਣਾ ਇਹ ਰੱਬ ਜਾਣਦਾ ਹੈ। ਤੇ ਇੱਧਰ ਸਾਡਾ ਇੱਕ ਵੀਰ ਹੈ ਜਿਹੜਾ ਅੱਖਾਂ ਤੋਂ ਜਿਹਨੂੰ ਦਿਖਾਈ ਨਹੀਂ ਦਿੰਦਾ, ਤੇ ਜ਼ਰੂਰ ਬਾਈ ਗੇੜੀ ਲਾ ਰਿਹਾ, ਉਹਦੇ ਲਈ ਜਿੰਨਾ ਹੋ ਸਕੇ ਵੱਧ ਤੋਂ ਵੱਧ ਮਾਣ ਸਨਮਾਨ ਕਰਿਓ। ਬਹੁਤ ਬਹੁਤ ਧੰਨਵਾਦ ਹੈ ਬਾਪੂ, ਕੋਈ ਗੱਲ ਨਹੀਂ, ਤੁਹਾਡੇ ਵਰਗਿਆਂ ਦੇ ਜਿਹੜਾ ਰੱਬ ਜਿਹੜਾ ਸਭ ਤੋਂ ਕਰੀਬ ਹੁੰਦਾ ਹੈ। ਹਾਂ, ਜ਼ਰੂਰ ਮਾਣ ਸਨਮਾਨ ਕਰਿਓ ਜੀ। ਹਾਂ ਭੈਣ, ਦੱਸ ਤੂੰ ਕੀ ਕਹਿਣੀ ਹੈ? ਹਾਂ, ਜਸਵਿੰਦਰ ਲੋਹੀਆਂ ਸ਼ਹਿਰ ਤੋਂ, ਬਹੁਤ ਗਰੀਬ ਘਰ ਤੋਂ ਜੀ। ਗਰਾਊਂਡ ਦਾ ਚੱਕਰ ਰਹਿਣ ਦਿਓ ਜੀ, ਉੱਦਾਂ ਗੇੜੀ ਲਾ ਲਓ ਤੇ ਜਿੰਨਾ ਹੋ ਸਕੇ ਜੇ ਵੱਧ ਤੋਂ ਵੱਧ ਮਾਣ ਸਨਮਾਨ ਜ਼ਰੂਰ ਕਰਿਓ, ਕਿਉਂਕਿ ਏਰੀਏ ਨੇ ਹੜ੍ਹਾਂ ਦੀ ਮਾਰ ਝੱਲੀ ਆ। ਅਜਨਾਲਾ ਏਰੀਆ, ਮਾਝੇ ਦਾ ਕਲਾਨੌਰ ਏਰੀਆ, ਜਿਹਨੇ ਹੜ੍ਹਾਂ ਦੀ ਮਾਰ ਝੱਲੀ ਹੈ, ਜਿਹੜੇ ਵੀ ਪੰਜਾਬੀ ਉਸ ਧਰਤੀ ਤੇ ਪੁੱਜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅੱਗੇ ਵੀ ਸੇਵਾ ਹੁਣ ਲੋੜ ਹੁਣ ਪੈਣੀ ਹੈ। ਹਾਂ, ਗੇੜੀ ਉਧਰਲੇ ਪਾਸੇ ਲਾ ਲਾ ਭੈਣ ਮੇਰੀ, ਪਲੀਜ਼। ਹੁਣ ਕੁਸ਼ਤੀ ਦਾ ਆਨੰਦ ਜਿਹੜਾ ਨਾ, ਉਹ ਬੱਝਿਆ ਹੋਇਆ। ਅਮਰਜੀਤ ਅੰਕਲ ਜੀ, ਸਰਪੰਚ ਸਾਹਿਬ, ਸਾਬਕਾ ਸੰਮਤੀ ਮੈਂਬਰ ਸਾਹਿਬ, ਗਿੱਲ ਸਾਹਿਬ, ਕਰਨ ਕੈਨੇਡਾ, ਗੱਗੂ ਗਿੱਲ ਕੈਨੇਡਾ, ਮਨਪ੍ਰੀਤ ਮੰਨਾ ਆਸਟ੍ਰੇਲੀਆ, ਮਨਿੰਦਰ ਤਿਨਮੋਲ ਇਟਲੀ ਵਾਲੇ, ਉਧਰ ਮਲਕਿੰਦਰ ਭਰਾ ਹੋਣਾਂ ਦਾ, ਬਾਈ ਗਿੰਦਰ ਹੋਣਾਂ ਦਾ, ਸ਼ਿਕਾਰੀ ਭਰਾ ਅਸੀਲਾਂ ਵਾਲਾ, ਉਹਦਾ ਵੀ ਧੰਨਵਾਦ ਹੈ। ਇੱਕ ਅੱਧਾ ਸ਼ੌਂਕ ਗਿੰਦਰ ਜ਼ਰੂਰ ਜ਼ਿੰਦਗੀ 'ਚ ਹੋਣਾ ਚਾਹੀਦਾ, ਕਹਿੰਦੇ ਬੰਦਾ ਬਿਮਾਰੀ ਭੁੱਲ ਜਾਂਦਾ। ਚਾਹੇ ਕਿਸੇ ਨੂੰ ਪਸ਼ੂਆਂ ਦਾ ਹੋਵੇ, ਕਿਸੇ ਨੂੰ ਕੁੱਤਿਆਂ ਦਾ ਸ਼ੌਂਕ ਹੁੰਦਾ ਹੈ, ਕਿਸੇ ਨੂੰ ਕੁੱਕੜਾਂ ਦਾ ਸ਼ੌਂਕ ਹੁੰਦਾ, ਕਿਸੇ ਨੂੰ ਕਬੂਤਰਾਂ ਦਾ ਸ਼ੌਂਕ ਹੁੰਦਾ ਹੈ। ਇੱਕ ਅੱਧਾ ਸ਼ੌਂਕ ਜ਼ਿੰਦਗੀ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ ਮੇਰੇ ਵੀਰੋ। ਪਰ ਆਹ ਦੇਖੀਏ ਜੋਰਾਵਰ ਮੱਲ ਜਿਹੜੇ ਅਖਾੜੇ ਦੇ ਵਿੱਚ ਨੇ, ਜੋਰਾਂ ਵਾਲਿਆਂ ਨੂੰ ਦੁਨੀਆ ਸਲਾਮ ਕਰਦੀ ਹੈ। ਮੇਰੇ ਵੀਰੋ, ਜਪਜੀ ਸਾਹਿਬ ਦੀ 33ਵੀਂ ਪੌੜੀ ਦੇ ਵਿੱਚ ਬਾਬੇ ਨਾਨਕ ਨੇ ਜ਼ੋਰ ਦੀ ਗੱਲ ਕੀਤੀ ਕਿ ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੂਟੇ ਸੰਸਾਰ। ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਹੱਸਣ ਖੇਡਣ ਮਨ ਕਾ ਚਾਉ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਵੀ ਗੱਲ ਕੀਤੀ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਜਾਨ ਤਲੀ ਤੇ ਧਰਨੀ ਪੈਂਦੀ ਹੈ। ਮੌਲਵੀ ਸਾਹਿਬ ਬੈਠੇ ਆ, ਦੁਨੀਆ ਜਿਹੜੀ ਹੈ ਲੱਕੜੀ ਦੇ ਤਸਬੀਹ ਫੇਰਦੀ ਹੈ, ਪਰ ਆ ਪਹਿਲਵਾਨ ਜਿਹੜੇ ਆ ਹੱਡਾਂ ਦੀ ਤਸਬੀਹ ਫੇਰਦੇ ਆ। ਘਰ ਦੇ ਵਿੱਚੋਂ ਇੱਕ ਪਹਿਲਵਾਨ ਬਣਾਉਣਾ ਹੋਵੇ ਨਾ ਤੇ ਘਰ ਦੀਆਂ ਕੰਧਾਂ ਵੀ ਖਾ ਜਾਂਦੇ ਆ। ਫੇਰ ਦੁਨੀਆ ਜਿਹੜੀ ਹੈ ਨਾ ਉਹ ਮੇਰੇ ਵੀਰੋ ਲੋਕ ਸਰਨਾਮੇ ਪੁੱਛਦੇ ਆ। ਅੱਜ ਰਜ਼ਾਕ ਵਰਗਿਆਂ ਨੂੰ ਦੁਨੀਆ ਜਾਣਦੀ ਹੈ ਤੇ ਸ਼ੁਭਮ ਨੂੰ ਦੁਨੀਆ ਜਾਣਦੀ ਹੈ, ਪਰ ਇਹ ਬਣੇ ਕਿੱਦਾਂ ਹੈ? ਜਾਂ ਇਹਨਾਂ ਦੇ ਮਾਂ ਪਿਓ ਜਾਣਦੇ, ਜਾਂ ਇਹ ਜਾਣਦੇ, ਜਾਂ ਰੱਬ ਜਾਣਦਾ ਹੈ। ਤੜਕੇ ਸਾਝਰੇ ਵੇਲੇ ਉੱਠ ਕੇ ਖਾੜੇ 'ਚ, ਖਾੜੇ 'ਚ, ਖਾੜੇ 'ਚ, ਉਹ ਪ੍ਰੀਤ ਨਾ ਢਾਹ ਲਈਂ ਓਏ। ਤੜਕੇ ਸਾਝਰੇ ਵੇਲੇ ਉੱਠ ਕੇ ਖਾੜੇ ਦੀ ਮਿੱਟੀ ਨੂੰ ਮੱਥੇ ਲਾਉਣਾ ਪੈਂਦਾ ਹੈ। ਕਰਕੇ ਸਖਤ ਮਿਹਨਤਾਂ ਖਾੜੇ ਵਿੱਚ ਲੋਕਾਂ ਕੋਚਾਂ ਨੂੰ ਰੱਬ ਵਾਂਗ ਧਿਆਉਣਾ ਪੈਂਦਾ ਹੈ। ਸਟਾ ਕੇ ਬਦਾਮਾਂ ਦੀ ਬੋਰੀ ਘਰੇ ਤੇ ਅਚਾਰ ਬੱਕਰੇ ਦਾ ਵੀ ਪਾਉਣਾ ਪੈਂਦਾ ਹੈ। ਜੇ ਪੁੱਤ ਨੂੰ ਬਣਾਉਣਾ ਪਹਿਲਵਾਨ, ਪਹਿਲਾਂ ਘਰ ਖਵਾਉਣਾ ਪੈਂਦਾ ਹੈ। ਬਗਾਨੀਆਂ ਖੁਰਾਕਾਂ ਤੇ ਕਦੇ ਪਹਿਲਵਾਨ ਨਹੀਂ ਬਣਦੇ। ਜੇ ਡਾਕਟਰ ਜਾਂ ਵਕੀਲ ਬਣਨਾ ਹੋਵੇ ਤੇ ਇੱਕ ਟਰੱਕ ਕਿਤਾਬਾਂ ਦਾ ਪੜ੍ਹਨਾ ਪੈਂਦਾ ਹੈ, ਤੇ ਜੇ ਇੱਕ ਚੰਗਾ ਪਹਿਲਵਾਨ ਬਣਨਾ ਹੋਵੇ ਤੇ ਟਰੱਕ ਇੱਕ ਖੁਰਾਕ ਦਾ ਵੀ ਖਾਣਾ ਪੈਂਦਾ ਹੈ। ਬਹੁਤ ਬਹੁਤ ਸਤਿਕਾਰ ਹੈ। ਲਓ ਸਾਹਮਣੇ ਮੇਰੇ ਵੀਰੋ, ਲੱਗਦਾ ਜ਼ੋਰ ਡਾਕਟਰ ਸਾਡਾ ਭਰਾ ਹੀ ਹੈ, ਡਾਕਟਰ ਅਮਰਜੀਤ ਸਾਡਾ ਵੀਰ ਹੈ, ਵੱਡਾ ਭਰਾ ਹੈ। ਲਓ ਸਾਹਮਣੇ ਐਨ ਕਹਿੰਦੇ ਖੇਡ ਮੈਦਾਨ ਦੇ ਅੰਦਰ ਸਿਰ ਜੋੜੀ ਹੋਈ ਹੈ। ਲਓ ਲੱਗਦਾ ਹੋਇਆ ਜ਼ੋਰ, ਕਹਿ ਕੇ ਬਾਈ ਬਾਈ ਔਕਾਤ ਸੀ ਦਿਖਾਈ ਕਈਆਂ ਨੇ, ਸਾਡੇ ਮੋਢੇ ਉੱਤੇ ਰੱਖ ਕੇ ਚਲਾਈ ਕਈਆਂ ਨੇ। ਲੋਹਾ ਤੇ ਰਕਾਨੇ ਦਾ ਬਣਾ ਰੱਖਿਆ, ਪੈਰੋਂ ਕੱਚ ਹੀ ਕੱਢਿਆ। ਯਾਰ ਤੇ ਹੱਲੇ ਵੀ ਸਾਡੇ ਨਾਲ ਹੁੰਦੇ ਨੇ, ਬੰਦੇ ਖੱਚ ਹੀ ਛੱਡੇ ਆ। ਪ੍ਰਦੀਪ ਅਮਰੀਕਾ ਭਰਾ ਵੱਲੋਂ ਕਹਿੰਦੇ ਜਿਹੜਾ ਜਿੱਤ ਗਿਆ ਉਹਨੂੰ 500 ਦੇਣਾ ਹੈ। ਗਰੀਸ ਵਾਲਾ ਭਰਾ, ਉਹਦਾ ਵੀ ਧੰਨਵਾਦ। ਜਿਹੜੇ ਮੇਰੇ ਵੀਰ ਪਰਦੇਸੀ ਵਸਦੇ, ਉਹ ਉੱਪਰੋਂ ਹੀ ਹੱਸਦੇ, ਦਿਲ ਵਿੱਚ ਚੀਸ ਤਾਂ ਪੈਂਦੀ ਹੈ। ਪਾਣੀ ਨੂੰ ਪੱਤਣਾਂ ਦੀ, ਪਰਦੇਸੀ ਨੂੰ ਵਤਨਾਂ ਦੀ ਤਾਂਘ ਤੇ ਰਹਿੰਦੀ ਹੈ। ਸਰਦਾਰ ਅਮਰਜੀਤ ਸਿੰਘ ਜੀ, ਸਾਬਕਾ ਸੰਮਤੀ ਮੈਂਬਰ ਸਾਹਿਬ, ਉਹਨਾਂ ਵੱਲੋਂ ਵੱਡਾ ਪਿਆਰ ਸਤਿਕਾਰ 500 ਰੁਪਏ ਦਾ ਪੰਜਾਬੀ ਬੋਲਾਂ ਦਾ ਪੁੱਜਾ ਹੈ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਹੈ, ਜਿਹੜੇ ਹਰ ਸਾਲ ਆਪਣੇ ਬੱਚੇ ਨੂੰ ਮਾਣ ਸਤਿਕਾਰ ਬਖਸ਼ਦੇ ਹੈ। ਸੋ ਸਾਰੀ ਛਿੰਝ ਕਮੇਟੀ, ਪੀਰ ਬਾਬਾ ਲੱਖ ਦਾਤਾ ਜੀ ਛਿੰਝ ਕਮੇਟੀ, ਨਗਰ ਸਹਾਲੀਆਂ, ਮੇਰੇ ਵੀਰੋ, ਇਸ ਸਮੇਂ ਦੇਖਾਂਗੇ ਵੀ ਅੱਜ ਪੂਰਾ ਭਰ ਜਾਵਣ ਤੇ ਮੇਲਾ, 20 ਮਿੰਟ ਦੀ ਫਾਈਨਲ ਝੰਡੀ ਹੋਵੇਗੀ। ਕੁਝ ਪਲ ਬੀਤ ਗਏ ਨੇ, ਕੁਝ ਤੇ ਵੇਖ ਲਓ ਪਹਿਲਵਾਨੀ ਪਈ ਕਰਦੀ ਜਵਾਨੀ ਮਿੱਤਰੋ, ਇਹ ਜਵਾਨੀ ਦਾ ਹੀ ਹੈ।
ਕਿਸੇ ਸਿਆਣੇ ਨੇ ਲਿਖਿਆ ਨਾ ਵੀ ਬਾਕੀ ਸਾਰੀ ਜ਼ਿੰਦਗੀ ਬੋਝ ਹੀ ਢੋਣਾ, 16ਵੇਂ ਤੋਂ 21 ਤੱਕ ਹੋ ਲੈਂਦਾ ਜੋ ਹੋਣਾ। ਲੱਖਾ ਗਿੱਲ ਜੀ, ਕਿਆ ਬਾਤ ਹੈ, ਵੱਡਾ ਪਿਆਰ ਤੇ ਸਤਿਕਾਰ ਗਿੱਲ ਸਾਹਿਬ ਤੁਹਾਡੇ ਵੱਲੋਂ ਪੁੱਜਿਆ ਜੀ, ਬਹੁਤ ਬਹੁਤ ਧੰਨਵਾਦ। ਐਨ ਕਹਿੰਦੇ ਅੱਜ ਮੁੱਛ ਵੀ ਪੂਰੀ ਖੜੀ ਹੈ ਕਿ ਸਾਡੀ ਫੋਟੋ ਲੋਕੀ ਜਾਂ ਸਲੂਨਾਂ 'ਚ ਦਿਖਾਉਂਦੇ ਆ, ਮੁੱਛ ਸਾਡੇ ਵਰਗੀ ਬਣਾਉਣ ਵਾਸਤੇ ਗਿੱਲ ਸਾਹਿਬ ਕੁੜਤੇ ਨੂੰ ਇੱਕ ਜੇਬ ਵੱਖਰੀ ਲਵਾਉਂਦੇ ਵਿੱਚ ਸੋਹਣੀ ਲੋਕਾਂ ਦੀ ਗੋ ਪਾਉਣ ਵਾਸਤੇ। ਕਿਆ ਬਾਤ ਹੈ, ਕੁੜਤੇ ਪਜਾਮੇ ਜਿਹੜੇ ਆ ਨਾ ਐਨ ਵੱਖਰੇ ਹੀ ਫੱਬਦੇ ਆ ਪੰਜਾਬੀਆਂ ਨੂੰ। ਮੇਰੇ ਵੀਰੋ, ਪੰਜਾਬ, ਪੰਜਾਬੀ, ਪੰਜਾਬੀਅਤ, ਗੱਗੂ ਗਿੱਲ ਤੇ ਸਾਡਾ ਭੇਡਾਂ ਨਾਲ ਤੁਰਦਾ ਵਾਂਗ ਲੇਲਿਆਂ ਦੇ, ਜਿਹੜੇ ਛੱਡ ਜਹਾਨ ਫਕੀਰ ਬਣ ਗਏ, ਕਿੱਥੋਂ ਭਾਲਦੇ ਬਿਸਤਰੇ ਗਦੇਲਿਆਂ ਦੇ, ਜਿਹੜੇ ਬਾਜਰੇ ਨਹਾਰੀਆਂ ਖਾਣ ਘੋੜੇ, ਕਿੱਥੋਂ ਥੱਕਦੇ ਨਾਲ ਦਬੇਲਿਆਂ ਦੇ, ਜਿਹੜੇ ਸਕਿਆਂ ਪੁੱਤਰਾਂ ਦੇ ਸੇਕ ਹੁੰਦੇ, ਕਿੱਥੋਂ ਹੁੰਦੇ ਨੇ ਦਰਦ ਮਤਰੇਲਿਆਂ ਦੇ, ਤੇ ਮਰਦ ਨਹੀਂ ਮੈਦਾਨ ਵਿੱਚ ਪਿੱਠ ਦਿੰਦੇ, ਬੁਜ਼ਦਿਲ ਭੱਜਦੇ ਨੇ ਵਾਂਗ ਖੁਸਰੇਲਿਆਂ ਦੇ।
ਤਾਂ ਹੀ ਹੈ।
ਆਏ ਹਾਏ, ਲੱਖਾ ਗਿੱਲ ਕਹਿੰਦੇ ਆਪਣੇ ਚਾਚੇ ਅਮਰਜੀਤ ਕਰਕੇ ਵੱਡਾ ਮਾਣ ਤੇ ਵੱਡਾ ਸਨਮਾਨ ਕਰਦਾ। ਬਹੁਤ ਬਹੁਤ ਧੰਨਵਾਦ ਆ ਜੀ। ਕਿ ਮਾਰੀ ਦੇ ਸਕਰੀਨ ਸ਼ਾਟ ਨਹੀਂ ਕਰੀਆਂ ਚੈਟਾਂ ਦੇ, ਦੁਖੀ ਬੰਦੇ ਨਾਲ ਕਰੀਦੀ ਮਲਕਿੰਦਰ ਸਿੰਘ ਚੌੜ ਨਹੀਂ, ਜਿਹੜਾ ਕੱਢਦਾ ਗੇੜੇ ਪਿੰਡ ਦੀਆਂ ਗਲੀਆਂ ਦੇ, ਆਰਮੀ ਵਾਲੀ ਕੱਢਦਾ ਕਦੇ ਵੀ ਦੌੜ ਨਹੀਂ। ਸੋਹਣੀ ਵਰਗੀਆਂ ਵਿੱਚ ਝਨਾਂ ਦੇ ਡੁੱਬੀਆਂ ਸਨ, ਕੱਚੇ ਘੜੇ ਤੇ ਪਾਰ ਹੋ ਲੰਘੀਆਂ ਨਹੀਂ। ਸਾਹਮਣੇ ਬੈਠੇ ਹੋਣ ਜਦੋਂ ਉਸਤਾਦ ਹੁਣੀਂ, ਤੇ ਚੇਲੇ ਕਰਨ ਚਲਾਕੀਆਂ, ਗੱਲਾਂ ਚੰਗੀਆਂ ਨਹੀਂ। ਬਹੁਤ ਬਹੁਤ ਧੰਨਵਾਦ ਭਰਾ ਮੇਰੇ, ਜਿਹਨੇ 10, 20, 50, 100, ਅੱਖਾਂ ਤੋਂ ਅੰਨ੍ਹਾ ਸਾਡਾ ਵੀਰ ਹੈ, ਉਸ ਪਰਿਵਾਰ ਦੇ ਲਈ ਜਿਹੜਾ ਪੁੱਜਿਆ ਤਿਲ ਫੁੱਲ, ਬਹੁਤ ਬਹੁਤ ਧੰਨਵਾਦ। ਮਾਤਾ ਨੂੰ ਵੀ ਨਹੀਂ ਦੀਂਹਦਾ। ਤੁਸੀਂ ਇਹਨਾਂ ਦੇ ਕੀ ਲੱਗਦੇ ਭਾਜੀ? ਠੀਕ ਹੈ। ਤੇ ਇਹਨਾਂ ਦਾ ਬੱਚਾ ਕੋਈ? ਚੱਲ ਮੇਰਾ ਭਰਾ, ਤੂੰ ਵੀ ਪੁੰਨ ਹੀ ਖੱਟਦਾ। ਬਹੁਤ ਬਹੁਤ ਧੰਨਵਾਦ ਮੇਰਾ ਭਰਾ ਯਾਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਰਾ ਮੇਰਿਆ। ਹਾਂ, ਬਹੁਤ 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 ਸਤਿਕਾਰ ਹੈ ਤੇਰਾ। ਹੁਣ ਮੇਰਾ ਵੀਰ ਆਪਣੇ ਅਦਬ ਨਾਲ ਲੈ ਜਾਣਾ ਅਖਾੜੇ ਚੋਂ ਬਾਹਰ ਨਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਲਓ ਸਾਹਮਣੇ ਮੇਰੇ ਵੀਰੋ ਅਖਾੜੇ ਦੀ ਗੱਲ ਕਰੀਏ ਕਿ ਮੁੜਕੋ ਮੁੜਕੀ ਹੋ ਗਿਆ ਦੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਗੁਲਾਮੀ ਵਿੱਚ ਜੀਣਾ ਮਿਹਣਾ ਮਰਦ ਦਲੇਰਾਂ ਨੂੰ, ਜਿਉਂ ਮਛਲੀ ਨੂੰ ਡੁੱਬ ਜਾਣਾ ਤੇ ਘਾਹ ਖਾਣਾ ਸ਼ੇਰਾਂ ਨੂੰ। ਗੁਲਾਮੀ 'ਚ ਮਰਦ ਨਹੀਂ ਜੀਂਦਾ ਰਹਿ ਸਕਦਾ।
ਮੈਂ ਕਿਹਾ ਵੀ ਐਨ ਸਿਰੇ ਦੀ ਕੁਸ਼ਤੀ ਆ, ਕਾਂਟਾ ਕੁਸ਼ਤੀ ਜਿਹੜੀ ਅਖਾੜੇ ਦੇ ਅੰਦਰ ਹੈ। ਸ਼ੁਭਮ ਰਈਏਵਾਲ ਤੇ ਰਜ਼ਾਕ ਮਲੇਰਕੋਟਲਾ, ਰਜ਼ਾਕ ਗੁੱਜਰ। ਬਾਈ ਕਹਿੰਦਾ ਗੁੱਜਰਾਂ ਵਾਲਾ ਤੇ ਸ਼ੇਰ ਸੁਣਾਵੇ ਕਿ ਅੱਖ ਵਿੱਚ ਪੈ ਜਾਵੇ ਤੇ ਬਾਲ ਤੰਗ ਕਰਦੇ। ਦੇਖੋ ਭਰਾਵਾ, ਜਿੰਨੇ ਗੁੱਜਰ ਆ ਗਏ ਤੇ ਮੁੱਕੀਆਂ ਹੀ ਨਾ ਲੈ ਕੇ ਪੈ ਜਾਓ ਮੈਨੂੰ। ਠੀਕ ਹੈ ਜੀ।
ਲੱਡੂ ਨੂੰ ਕਹਿ ਸਿੱਧਾ ਕਰ, ਇੱਦਾਂ ਨਹੀਂ ਚੱਲਣਾ।
ਹੁਣ ਤੇ ਕੋਈ ਆ ਵੀ ਗਿਆ ਤੇ ਰਮਾਨ ਨਾਲ ਦੇਖ ਕੇ ਜਾਊ, ਟੈਨਸ਼ਨ ਨਾ ਲੈ।
ਲਾਪੇ।
ਹੁਣ ਲੈਣ ਕਿਸੇ ਦੀ ਨਹੀਂ ਬਣਨੀ, ਜਿੰਨਿਆਂ ਨੂੰ ਦੇਣਾ ਦੇਤਾ। ਕਿ ਅੱਖ ਵਿੱਚ ਪੈ ਜਾਵੇ ਤੇ ਬਾਲ ਤੰਗ ਕਰਦਾ, ਜਿੰਦਰੇ ਨੂੰ ਲੱਗ ਜੇ ਜੰਗਾਲ ਤੰਗ ਕਰਦਾ, ਅਮਲੀ ਦਾ ਮੁੱਕ ਜੇ ਤੇ ਮਾਲ ਤੰਗ ਕਰਦਾ, ਗੁੱਜਰਾਂ ਦੀ ਮੁੱਕ ਜੇ ਪਰਾਲੀ ਸਿਰ ਸਿਆਲ ਤੰਗ ਕਰਦਾ। ਆਉਂ ਦੇਖ ਲਾ, ਮੌਲਵੀ ਸਾਹਿਬ ਹੱਸਦੇ ਆ ਓਏ।
ਮਾਨੀ ਆ ਗਈ।
ਹਾਂ, ਕੋਈ ਗੱਲ ਨਹੀਂ, ਇਹ ਉਹਦੀ ਰਜ਼ਾ ਜੀ। ਆਪਾਂ ਬੰਦਾ ਜੋ ਮਰਜ਼ੀ ਸੋਚ ਲੇ ਵੀ ਮੈਂ 20 ਕਰਾਉਣੇ, ਮੈਂ 50 ਕਰਾਉਣੇ, ਜੇ ਉਹਨੇ ਆਖਿਆ ਨਾ ਵੀ ਪੰਜ ਹੀ ਹੋਣੇ ਦੇਣੇ ਆ ਤੇ ਪੰਜ ਹੀ ਹੋਣ ਦੇਣੇ ਆ। ਦੇਖ ਲਓ, ਪੰਜਵੀਂ ਕੁਸ਼ਤੀ ਅਖਾੜੇ 'ਚ ਆਈ, ਫੇਰ ਵਰਿਆ। ਵਰਨ ਨੂੰ ਤੇ ਕੀ ਸੀ, ਉਹਦਾ ਪਹਿਲੀ ਕੁਸ਼ਤੀ ਤੇ ਵੀ ਵਰ ਜਾਂਦਾ। ਉਹਦੇ ਅੱਗੇ ਕਿਹੜਾ ਕਿਸੇ ਨੇ ਥੰਮੀਆਂ ਦੇਣੀਆਂ। ਇਹ ਉਹਦੀ ਰਜ਼ਾ ਹੈ ਕਿ ਉਹਦੀ ਵਿੱਚ ਰਜ਼ਾ ਵਿੱਚ ਰਹਿਣਾ ਉਹਦੇ ਮਨ ਨੂੰ ਭਾ ਹੀ ਜਾਂਦਾ ਹੈ। ਰੱਖ ਰੱਬ ਤੇ ਯਕੀਨ, ਬੰਦਾ ਮਰਦਾ ਨਹੀਂ ਭੁੱਖਾ, ਉਹ ਤੇ ਕੀੜਿਆਂ ਦੇ ਮੂੰਹ 'ਚ ਵੀ ਅੰਨ ਪਾਈ ਜਾਂਦਾ ਹੈ। ਕੀੜੇ ਵੀ ਉਹਦੇ ਹੀ ਨੇ, ਉਹਦੇ ਮੂੰਹ 'ਚ ਵੀ ਜਿਹੜਾ ਅੰਨ ਪਾਈ ਜਾਂਦਾ, ਜਿਹੜਾ ਪੱਥਰਾਂ ਦੇ ਵਿੱਚ ਬੈਠਿਆਂ ਨੂੰ ਅੰਨ ਪਾਈ ਜਾਂਦਾ ਹੈ। ਮਦਨ ਲਾਲ ਜੀ, ਸਤਿਕਾਰ ਹੈ ਜੀ ਇੱਥੇ ਪੁੱਜਣ ਤੇ, ਜੀ ਆਇਆਂ, welcome. Kulwinder Thakur, Jonty Thakur America ਵਾਲਾ ਤੇ ਅਮਤੂ ਕੈਨੇਡਾ ਵਾਲਾ, ਨਾਲ ਸਾਡੇ ਰਜੀਵ ਭਾਜੀ ਹੋਣੀ, ਵਰਨ ਹੋਣੀ, ਅੱਜੂ ਭਾ ਹੋਣੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਆ ਜਾਓ, ਆ ਜਾਓ, ਅਖਾੜੇ ਦੇ ਅੰਦਰ ਆ ਜਾਓ। ਰਜ਼ਾਕ ਤੇ ਸ਼ਿਪਾ, ਸੌਰੀ ਸ਼ੁਭਮ, ਆ ਜਾ, ਆ ਜਾ ਪਹਿਲਵਾਨਾ, ਅਖਾੜੇ ਦੇ ਵਿੱਚ ਆ ਜਾ। ਮਾਂ ਮਿੱਟੀ ਦਾ ਸ਼ਿੰਗਾਰ। ਕਿ ਧਰਤੀ ਪੰਜ ਦਰਿਆ ਦੀ ਰਾਣੀ, ਇਸ ਦਾ ਸ਼ਰਬਤ ਵਰਗਾ ਪਾਣੀ, ਇਹਦਾ ਰੰਗ ਸੰਧੂਰੀ ਏ। ਇੱਕ ਪੰਜ ਕੁਸ਼ਤੀਆਂ ਰੱਖੀਆਂ ਇਹਨਾਂ ਨੇ, ਉੱਪਰਲੇ ਜੋੜ ਪੰਜ ਕਰਾਏ ਆ, ਪਰ ਕਿਆ ਹੀ ਬਾਤਾਂ ਹੋ ਗਈਆਂ ਨੇ ਅੱਜ ਦੇ ਕੁਸ਼ਤੀ ਦੰਗਲ ਦੀਆਂ। ਜੇ ਘੋਲ ਵਾਕਈ ਵਧੀਆ ਲੱਗੇ, ਜ਼ੋਰਦਾਰ ਤਾੜੀਆਂ ਮਾਰ ਦਿਓ ਇੱਕ ਵਾਰੀ। ਸਾਰੇ ਵੀਰ ਜਿਹੜੇ ਜ਼ੋਰਦਾਰ ਤਾੜੀਆਂ ਮਾਰ ਦਿਓ, ਕਿਉਂਕਿ ਪਹਿਲਵਾਨੀ ਵੱਡਾ ਸਤਿਕਾਰ ਆ। ਪ੍ਰਦੀਪ ਵਾਲਾ 500 ਮੇਰੇ ਕੋਲ ਬੈਠਾ ਰਵੀ ਭਾ, ਇਹ ਦੇਖੋ ਕਿਹਨੂੰ ਮਿਲਦਾ ਹੈ। ਇੰਸਪੈਕਟਰ ਸਾਹਿਬ, ਸਾਡੇ ਅੰਕਲ ਜੀ ਸਰਦਾਰ ਹਰਭਜਨ ਸਿੰਘ ਜੀ, ਸਰਦਾਰ ਕੇਵਲ ਸਿੰਘ ਜੀ ਧਾਮੀ ਸਾਹਿਬ, ਧਾਮੀਆਂ ਵਾਲੇ, ਬਹੁਤ ਬਹੁਤ ਧੰਨਵਾਦ। ਕਿੰਨੇ ਮਿੰਟ ਕੁਸ਼ਤੀ ਹੋ ਗਈ ਸਨੀ? 13 ਮਿੰਟ ਕੁਸ਼ਤੀ ਹੋਈ ਹੈ, 7 ਮਿੰਟ ਬਾਕੀ ਹੈ। ਹਾਂ, ਹੁਣ ਤੋਂ ਬਾਅਦ ਪਹਿਲਵਾਨ ਨੋਟ ਕਰਿਓ, ਜਿਹੜਾ ਪਹਿਲਵਾਨ, ਹਾਂ, ਅਖਾੜਾ ਛੋਟਾ ਹੈ, ਜਿਹੜਾ ਪਹਿਲਵਾਨ ਹੁਣ ਬਾਹਰਲੇ ਪਾਸੇ ਨੂੰ ਚਲਾ ਗਿਆ ਪਹਿਲਾਂ, ਹਾਂ, ਲੰਗੋਟੇ ਨੂੰ ਪਕੜ ਲਾਉਂਦਾ ਤੇ ਉਹਨੇ ਪਕੜ ਛਡਾਉਂਦਿਆਂ ਜਿਹੜਾ ਪਿੱਛੇ ਨੂੰ ਗਿਆ ਨਾ, ਉਹਨੂੰ ਥੱਲੇ ਬਿਠਾਣਾ ਪਹਿਲਾਂ ਗੋਡਿਆਂ ਪਰ, ਦੋਨੇ ਗੋਡੇ ਉਹਦੇ ਥੱਲੇ ਲਵਾਉਣੇ ਪਹਿਲਾਂ। ਇਹ ਨੋਟ ਰੱਖਿਓ ਦੋਨੇ ਪਹਿਲਵਾਨ। ਜਿਹੜਾ ਬਾਰ-ਬਾਰ ਬਾਹਰ ਜਾਊਗਾ, ਜਿਹੜਾ ਬਾਹਰ ਚਲਿਆ ਗਿਆ, ਉਹਨੂੰ ਪਹਿਲਾਂ ਗੋਡਿਆਂ ਪਰ ਬਿਠਾ ਕੇ ਫਿਰ ਕੁਸ਼ਤੀ ਸ਼ੁਰੂ ਕਰਾਉਣੀ। ਸਹੀ ਹੈ ਨਾ ਸਨੀ ਪਹਿਲਵਾਨ? ਨਹੀਂ ਨਹੀਂ, ਬਿਠਾ ਕੇ ਕਰਾਉਣੀ ਯਾਰ, ਏਦਾਂ ਪਤਾ ਤਾਂ ਲੱਗੇ ਜਿੱਤ ਹਾਰ ਹੋਈ ਹੈ। ਦੋਨੇ ਗੋਡੇ ਲਵਾ ਕੇ ਉਹਨੂੰ ਪਕੜ ਲਵਾ ਕੇ, ਜਿਹੜੀ ਦਾਅ ਜਿਹਨੂੰ ਕਹਿੰਦੇ ਆ, ਪਕੜ ਲਵਾ ਕੇ ਫਿਰ ਉਹਦੇ ਬਾਅਦ ਜਿਹੜੀ ਕੁਸ਼ਤੀ ਸ਼ੁਰੂ ਹੋਣੀ ਹੈ। ਹੁਣ ਤੇ ਤੂੰ ਆਪੇ ਕਹਿੰਦਾ ਕੋਈ ਨਾ, ਥੋੜ੍ਹਾ ਬਹੁਤਾ ਮੈਂ ਪੱਲਿਓਂ ਲਾ ਲਈਏ। ਇਹ ਵੀ ਛਿੰਝ ਆਪਣੀ ਹੈ ਵੈਸੇ। ਸ਼ੇਰਾ ਯੂਕੇ, ਇਹਨਾਂ ਸਾਰੇ NRI ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਕਿ ਕਰਦੇ ਪੰਜਾਬੀ ਨੇ ਪਹਿਲਵਾਨੀ ਨੂੰ ਪਿਆਰ, ਇਹਦੇ ਉੱਤੋਂ ਜਿੰਦ ਜਾਨ ਵਾਰਦੇ। ਕੋਈ ਮਾਂ ਖੇਡ ਤੇ ਕੋਈ ਮਹਿਬੂਬ ਖੇਡ, ਕਈ ਨਾਮਾਂ ਨਾਲ ਨੇ ਸਤਿਕਾਰ ਦੇ। ਖੁੰਝ ਜਾਂਦੇ ਜਦੋਂ ਪਹਿਲਵਾਨੀ ਦੇ ਵਿੱਚ ਮਿੱਤਰੋ, ਰੋਟੀ ਪਾਣੀ ਖਾਣਾ ਵੀ ਵਿਸਾਰਦੇ। ਕਿ ਜਹਾਨ ਜਰਾ ਬਣਦਾ ਜੋ ਤਗੜਾ ਪਹਿਲਵਾਨ, ਝੋਲੀ ਭਰਦੇ ਆ ਉਹਦੀ ਨਾਲ ਪਿਆਰ ਦੇ। ਕਸਰ ਥੋੜ੍ਹੀ ਬਾਕੀ ਰਹਿ ਗਈ ਸੀ ਓਏ।
ਪਰੇ ਹੋ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੇਰ ਸਹੀ, ਫੇਰ ਸਹੀ ਮੇਰੇ ਵੀਰੋ। ਲਓ ਸਾਹਮਣੇ ਰਜ਼ਾਕ ਪਹਿਲਵਾਨ ਦੇਖੀਏ ਵੀ ਉੱਪਰਲੇ ਪਾਸੇ ਆ ਗਿਆ। ਹਾਂ, ਆ ਜਾ, ਆ ਜਾ, ਸੈਂਟਰ ਦੇ ਵਿੱਚ ਕਰਾਉਣਾ ਸਨੀ। ਏਦਾਂ ਹੀ ਆ ਜਾਓ, ਏਦਾਂ ਹੀ, ਏਦਾਂ ਹੀ ਆ ਜਾਓ, ਏਦਾਂ ਹੀ ਇਸੇ ਦਾਅ ਤੇ ਫੇਰ ਕਰ ਲਾਂਗੇ। ਹਾਂ, ਇਹ ਜਿੰਨਾ ਦੁੱਧ ਹੈ ਨਾ ਰਜ਼ਾਕ ਨੇ ਸਾਰਾ ਘਰੇ ਹੀ ਪੀਤਾ ਹੈ। ਉੱਥੇ ਹੀ ਉੱਥੇ ਕੰਮ ਕਰਨਾ ਜੀ, ਕੰਮ ਜਿੱਥੋਂ ਮੁੱਕਣਾ ਉੱਥੇ ਸ਼ੁਰੂ। ਮੁੱਢੋਂ ਛੱਡੋ ਫੇਰ। ਲਓ ਰਜ਼ਾਕ, ਜੇ ਰਜ਼ਾਕ ਜਿੱਤ ਗਿਆ ਮੌਲਵੀ ਸਾਹਿਬ ਕਿੰਨੇ ਪੈਸੇ ਦੇਣੇ ਤੁਸੀਂ? ਦੇਣਾ ਹੀ ਦੇਣਾ, ਕਿਉਂ ਨਹੀਂ? ਸਾਡਾ ਆਪਣਾ, ਹਾਂ, 500। ਹਾਂ, ਨਹੀਂ, 500 ਦਵਾਣਾ ਰਜ਼ਾਕ ਨੂੰ ਅੱਜ, ਦਵਾਣਾ ਹੀ ਦਵਾਣਾ, ਕੋਈ ਨਹੀਂ। ਕੱਲ੍ਹ ਨੂੰ 2 ਲੀਟਰ ਪਾਣੀ ਹੋਰ ਸਹੀ। ਗੁੱਸਾ ਨਾ ਕਰਿਓ ਭਰਾਵਾ।
ਤੈਨੂੰ ਪਿਆਇਆ ਪਾਣੀ ਪਾ ਕੇ।
ਉਹ ਸਾਡਾ ਇੱਕ ਹੈਗਾ ਭਲਵਾਨ, ਉਹ ਪਿੰਡ ਵਾਲਿਆਂ ਨੂੰ ਕਹੀਦਾ, ਕਹਿੰਦਾ ਅੱਜ ਕਿੰਨਾ ਪਾਇਆ? ਕਹਿੰਦਾ ਅੱਧੋ ਅੱਧ। ਸੌਖਾ ਹੀ ਕੰਮ ਕਹਿੰਦਾ। ਕੋਈ ਗੱਲ ਨਹੀਂ ਬਾਬਾ, ਇਹ ਚੱਲਦਾ ਰਹਿਣਾ ਚਾਹੀਦਾ ਹੈ। ਸਾਰੇ ਭਾਈਚਾਰੇ ਪੰਜਾਬ ਦੇ ਵਿੱਚ ਆ ਤੇ ਪੰਜਾਬੀ ਨੇ ਸਾਰੇ, ਸਾਰੇ ਪਿਆਰ ਹੋ ਤੁਸੀਂ, ਸਤਿਕਾਰ ਹੈ ਤੁਹਾਡਾ। ਜੇ ਰਜ਼ਾਕ ਜਿੱਤ ਗਿਆ ਮੌਲਵੀ ਸਾਹਿਬ ਕਹਿੰਦੇ 500 ਰੁਪਇਆ ਦੇਣਾ ਜੀ। ਹਾਂ, ਕੋਈ ਗੱਲ ਨਹੀਂ, 500 500 ਆਉਂਦਾ ਹੀ ਰਹਿਣਾ। ਇਹ ਮੱਲ ਥੋੜ੍ਹਾ ਦੁਬਾਰਾ ਆਉਣਾ, ਇਹ ਤੇ ਫੇਰ ਕਿਤੇ ਸਾਲ ਉਡੀਕਣਾ ਪੈਣਾ। ਸਾਲ 'ਚ ਬੜੀਆਂ ਮਹੀਆਂ ਸੂਣੀਆਂ, ਕੀ ਪਤਾ ਕਿਹਨੇ 500 ਕੱਢ ਦੇਣਾ। ਗੱਲ ਸਾਰੀ ਮੁੱਕਦੀ, ਪੈਸੇ ਚੰਗੇ ਪਾਸੇ ਦਵਾਵਾਂਗਾ। ਜਾਂ ਗੱਭਰੂ ਨੂੰ ਨਸ਼ਾ ਮਾਰਦਾ, ਜਾਂ ਫਿਰ ਅੱਖ ਮਸਤਾਨੀ, ਮੋੜ ਤੇ ਖੜ੍ਹ ਕੇ ਸੂਟੇ ਲਾ ਕੇ ਬਚਣੀ ਨਹੀਂ ਜਵਾਨੀ। ਆ ਸਾਡੇ ਏਰੀਏ ਦਾ ਰਫੀ ਭਲਵਾਨ ਸੋਹਣਾ ਘੁਲਦਾ ਜੀਵਨ ਵਾਲੀ ਆ। ਇਹ ਆਪਣੇ ਆ ਤੇਗ ਅਲੀ ਹੁਣੀ, ਨੂਰੇ ਹੁਣੀ, ਇਹ ਸਾਰੇ ਵਧੀਆ ਭਲਵਾਨ ਨੇ ਗੁੱਜਰ ਭਾਈਚਾਰੇ ਦੇ। ਕਾਕੂ ਹੁਣੀ ਕਬੱਡੀ ਵੀ ਖੇਡਦੇ ਆ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਮੇਰੇ ਵੀਰੋ ਰਜ਼ਾਕ ਚਿੱਟੇ ਰੰਗ ਦਾ ਜਾਂਘੀਆ ਤੇ ਦੂਸਰੇ ਪਾਸੇ ਸ਼ੁਭਮ ਪਹਿਲਵਾਨ ਅਖਾੜਾ ਰਈਏਵਾਲ। 15 ਹੋ ਗਈ।
16 ਮਿੰਟ ਹੋ ਗਈ ਕੁਸ਼ਤੀ, 4 ਮਿੰਟ ਕੁਸ਼ਤੀ ਦੇ ਬਾਕੀ ਹੈ। ਐਨ ਦੇਖੀਏ ਪਹਿਲਵਾਨਾਂ ਦਾ ਵੀ ਪੂਰਾ ਕਹਿੰਦੇ ਜ਼ੋਰ ਹੋ ਗਿਆ ਮੇਰੇ ਵੀਰੋ। ਕਿਹੜਾ ਖਿਡਾਰੀ ਜਿੱਤਦਾ, ਕਿਹੜਾ ਹਾਰਦਾ, ਇਹ ਗੱਲ ਸਮੇਂ ਦੀ ਮਗਰੋਂ ਬੋਲਦੀਆਂ। ਨੀਤਾਂ ਬੁਰੀਆਂ, ਪਹਾੜੀ ਚਿੜੀਆਂ ਤੇ ਹੱਟੀ ਤੇ ਬੁੜੀਆਂ ਕਦੇ ਨਹੀਂ ਪੂਰਾ ਤੋਲਦੀਆਂ। ਇਸ਼ਕ ਨਿਚੋੜੇ ਖਾਂਦੇ ਨੇ ਰੋੜੇ, ਪ੍ਰੇਮੀ ਜੋੜੇ ਘਰੋਂ ਜਿਹੜੇ ਲੜ ਕੇ ਜਾਂਦੇ ਨੇ। ਕਾਗਜ਼ ਅਸਲ, ਪੁਰਾਣੀ ਰਫਲ ਤੇ ਬੰਦੇ ਦੀ ਨਸਲ, ਇਹ ਵਕਤ ਤੇ ਪਰਖੇ ਜਾਂਦੇ ਨੇ। ਕਾਗਜ਼ ਅਸਲ, ਪੁਰਾਣੀ ਰਫਲ ਤੇ ਬੰਦੇ ਦੀ ਨਸਲ, ਬੰਦੇ ਦੀ ਨਸਲ, ਇਹ ਵਕਤ ਤੇ ਪਰਖੇ ਜਾਂਦੇ। ਹਾਏ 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 ਹਾਏ, ਜ਼ੋਰ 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 ਜ਼ੋਰ, ਚੱਲ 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 ਰਜ਼ਾਕ ਕੁਸ਼ਤੀ। ਉਹ ਤੇਜ਼ ਹੀ ਕੀਤੀ ਪਤੰਦਰਾ, ਮਿੰਟ ਪੰਪ ਮਾਰਿਆ ਆਪਣੇ ਨੂੰ, ਤੂੰ ਫੇਰ ਖੜ ਗਿਆ। ਰਜ਼ਾਕ, ਰਜ਼ਾਕ ਮਲੇਰਕੋਟਲਾ, ਸ਼ੁਰੂਆਤੀ ਦਿਨਾਂ ਦੀ ਗੱਲ ਹੋਵੇ, ਭੁਪਿੰਦਰ ਅਜਨਾਲੇ ਹੁਣਾਂ ਨੇ ਵੀ ਜਿਹੜਾ ਹੈ ਮਲੇਰਕੋਟਲੇ ਅਖਾੜਿਆਂ ਦੇ ਵਿੱਚ ਜ਼ੋਰ ਕੀਤਾ। ਅੱਜ ਦੁਨੀਆ ਦੇ ਰੁਸਤਮ ਮੱਲਾਂ ਦੇ ਵਿੱਚ ਨਾਮ ਹੈ ਰਜ਼ਾਕ। ਗਨੀ ਭਲਵਾਨ ਹੁਣਾਂ ਦੀ ਗੱਲ ਹੁੰਦੀ ਹੈ, ਮਲੇਰਕੋਟਲੇ ਵਾਲੇ ਮੇਰੇ ਵੀਰੋ ਪਹਿਲਵਾਨ ਜਿਹੜੇ ਹੈ ਉਹ ਦੇਖੀ ਅੱਜ ਦੁਨੀਆ ਤੇ ਛਾਏ ਹੋਇਆ ਰਜ਼ਾਕ ਉਹਨਾਂ ਦੇ ਵਿੱਚੋਂ ਇੱਕ ਹੈ। ਝੰਡੀ ਦੇ ਉੱਤੇ ਕੁਸ਼ਤੀ ਜਿਹੜੀ ਹੈ ਇਹਨਾਂ ਮੱਲਾਂ ਦੀ ਹੋਣ ਜਾ ਰਹੀ ਹੈ। ਸ਼ੁਭਮ ਰਈਏਵਾਲ, ਰਈਏਵਾਲ ਅਖਾੜਾ ਵੀ ਜਿਹੜਾ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਰਾਜੂ ਨੇ ਦੁਨੀਆ ਦੇ ਵਿੱਚ ਨਾਂ ਵੱਡਾ ਕਰ ਲਿਆ, ਹੈਰੀ ਉਸਤਾਦ ਦਾ ਇਹ ਅਖਾੜਾ ਮੇਰੇ ਵੀਰੋ। ਸ਼ੀਪੇ ਹੁਣਾਂ ਦਾ ਨਾਂ ਵੱਡਾ ਹੈ, ਸ਼ੁਭਮ ਦਾ ਨਾਂ ਵੱਡਾ, ਰਈਏਵਾਲ ਅਖਾੜੇ ਦੇ ਸਾਰੇ ਮੱਲਾਂ ਦਾ ਮੇਰੇ ਵੀਰੋ ਬਹੁਤ ਬਹੁਤ ਸਤਿਕਾਰ ਹੈ। ਮਗਰੋੜ ਅਖਾੜੇ ਦੇ ਕਹਿੰਦੇ ਗੁਰਜੀਤ ਮਗਰੋੜ ਦੀਆਂ ਗੱਲਾਂ ਹੁੰਦੀਆਂ ਨੇ, ਰਿੰਕੂ ਉਸਤਾਦ ਦੀਆਂ ਗੱਲਾਂ ਹੁੰਦੀਆਂ ਨੇ। ਦਿਲਾਵਰ ਭਲਵਾਨ ਜੀ ਨਨਸੋਤੇ ਵਾਲੇ ਪੁੱਜੇ ਨੇ, ਨਨਸੋਤਾ ਅਖਾੜੇ ਦੇ ਫਰਮਾਨ ਪਹਿਲਵਾਨ ਹੁਣੀਂ ਜਿਹੜੇ ਆ ਉਹ ਵਧੀਆ ਪਹਿਲਵਾਨ ਨੇ, ਉਹਨਾਂ ਅਖਾੜਿਆਂ ਦੇ ਮੱਲਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਵਾਰ ਵਾਲੇ ਸੰਨੀ ਦੀ ਗੱਲ ਹੁੰਦੀ ਹੈ, ਸੰਨੀ ਲੈ ਵੀ ਦੋ ਕਦਮ ਚੱਲ ਕੇ ਆ ਅਖਾੜੇ ਦੇ ਵਿੱਚ ਨੌਜਵਾਨਾਂ। ਸੰਨੀ ਸਵਾਰ ਆ ਅਖਾੜੇ ਦੇ ਵਿੱਚ ਹੁਣ ਜਿਹੜਾ ਫਾਈਨਲ ਕੁਸ਼ਤੀ ਹੈ ਕਰ ਲਈਏ ਤੇਰੀ ਵੀ। ਕਰਦੇ ਫਤਿਹ ਦੀ ਸਾਂਝ। ਇਹਦਾ ਦਾਦਾ ਵੀ ਪਹਿਲਵਾਨ, ਇਹਦਾ ਚਾਚਾ ਵੀ ਪਹਿਲਵਾਨ ਤੇ ਸੰਨੀ ਸਵਾਰ ਆਪ ਵੀ ਪਹਿਲਵਾਨ। ਤਿੰਨ ਪੁਸ਼ਤਾਂ ਤੋਂ ਜਿਹੜੀ ਹੈ ਪਹਿਲਵਾਨੀ ਇਹਨੂੰ ਮੁੰਡੇ ਨੂੰ ਜਿਹੜੀ ਹੈ ਉਹ ਖਾਨਦਾਨੀ ਦੇ ਵਿੱਚੋਂ ਮਿਲੀ। ਇੱਕ ਵਾਰੀ ਸੰਨੀ ਸਵਾਰ ਦੇ ਨਾਂ ਤੇ ਤਾੜੀ ਮਾਰੋ ਸਾਰੇ ਜਣੇ। ਵਿਰਾਸਤ ਸਾਂਭ ਕੇ ਕੋਈ ਕੋਈ ਰੱਖਦਾ। ਤੇ ਆਮ ਤੌਰ ਤੇ ਕਈ ਬੰਦੇ ਗੁੱਸਾ ਕਰ ਜਾਂਦੇ, ਮੈਂ ਸ਼ੇਰ ਉਹ ਬੋਲਣਾ ਬੰਦ ਕਰ ਦਿੱਤਾ ਕਿਉਂਕਿ ਇਸੇ ਛਿੰਝ ਦੇ ਵਿੱਚ ਬੰਦਾ ਗੁੱਸਾ ਜਿਹਾ ਵੀ ਇੱਕ ਵਾਰੀ ਕਰ ਗਿਆ ਸੀਗਾ। ਪਰ ਇਹ ਮੈਂ ਉਹਨੂੰ ਉਦਾਹਰਨਾਂ, ਮੈਂ ਆਖਿਆ ਸੀ ਬਾਈ ਮੈਂ ਤੈਨੂੰ ਉਦਾਹਰਨ ਦੇ ਸਕਦਾ, ਜੇ ਕਿਸੇ ਸ਼ਾਇਰ ਨੇ ਲਿਖਿਆ ਨਾ, ਸ਼ਾਇਰ ਥੋੜੀ ਕਿਤੇ ਕੋਈ ਚੀਜ਼ ਲਿਖਦਾ ਨਹੀਂ, ਕਿ ਦਾਦੇ ਪੜਦਾਦਿਆਂ ਨੇ ਬਲਦਾਂ ਨਾਲ ਜੋੜੀਆਂ ਸੀ, ਪੋਤਿਆਂ ਨੇ ਪੈਲੀਆਂ ਵਕਾਤੀਆਂ। ਦਾਦੇ ਪੜਦਾਦਿਆਂ ਨੇ ਬਲਦਾਂ ਨਾਲ ਜੋੜੀਆਂ ਸੀ, ਪੋਤਿਆਂ ਨੇ ਪੈਲੀਆਂ ਵਕਾਤੀਆਂ। ਕੁਝ ਕੁ ਲੋਕਾਂ ਨੇ ਇੱਥੇ ਜਹਾਜ਼ ਦਿਆਂ ਝੂਟਿਆਂ ਲਈ ਭਾਈਆਂ ਨਾਲ ਭੈਣਾਂ ਦੀ ਵਿਆਹਤੀਆਂ। ਟਲਦੇ ਨਹੀਂ ਲੋਕ ਟਾਲੇ, ਉਹ ਵੀ ਤਾਂ ਕੈਨੇਡਾ ਭਾਲੇ, ਜਿਹੜਾ ਸਾਲਾ ਇੱਥੇ ਕਦੇ ਸੰਗਰੂਰ ਨਹੀਂ ਗਿਆ। ਸਾਈਕਲਾਂ ਸਕੂਟਰਾਂ ਨੂੰ ਲੱਗੇ ਜ਼ਰੂਰ ਲਹਿ ਗਏ, ਬੰਦਿਆਂ ਦਾ ਇੱਥੇ ਕੋਈ ਸਟੈਂਡ ਨਹੀਂ ਰਿਹਾ।
ਇਹ ਜਿਹੜੇ ਉਹ ਨੇ ਜਿਹੜੇ ਬਦਨਸਲੀ ਕਰਦੇ ਆ ਵੀ ਅਮਰੀਕਾ ਦੇ ਵਿੱਚ ਜਾਣ ਦੇ ਲਈ ਭਾਈਆਂ ਨਾਲ ਭੈਣਾਂ ਵਿਆਹੀ ਜਾਂਦੇ, ਉਹਨਾਂ ਵਾਸਤੇ, ਹਰ ਕਿਸੇ ਬੰਦੇ ਦੇ ਲਈ ਨਹੀਂ ਹੈ। ਪਰ ਗੱਲ ਸਾਰੀ ਇਹ ਹੈ ਨਾ ਵੀ ਸਾਰੇ ਪਿੰਡੇ ਤੇ ਡਟੋਲ ਮੰਨ ਲਓ, ਚੁੱਭਦਾ ਉੱਥੇ ਕੀ ਹੈ ਜਿੱਥੇ ਜ਼ਖਮ ਹੋਵੇ। ਗੱਲ ਸਾਰੀ ਇਹ ਹੈ, ਚੁੱਭਦਾ ਉੱਥੇ ਹੀ ਹੈ ਜਿੱਥੇ ਮੇਰੇ ਵੀਰੋ ਜ਼ਖਮ ਹੋਵੇ। ਬਾਕੀ ਸਾਰੇ ਪਿੰਡੇ ਤੇ ਡਟੋਲ ਮੰਨ ਲਓ, ਕੁਝ ਨਹੀਂ ਕਰਦਾ ਉਹ। ਇਹ ਉਹਨਾਂ ਵਾਸਤੇ ਆ ਜਿਹੜੇ ਬਾਈ ਇਹੋ ਜਿਹੇ ਕੰਮ ਕਰਦੇ ਆ। ਕੁਝ ਬੰਦੇ ਐਸੇ ਨੇ ਜਿਹੜੇ ਪਿੰਡਾਂ ਦੇ ਵਿੱਚ ਚਿੱਟਾ ਚੁੱਟਾ ਵੇਚਣ ਆਉਂਦੇ ਆ, ਉਹਨਾਂ ਦੀ ਸਪੋਰਟ ਕਰਦੇ ਆ। ਇਹ ਅੱਜ ਜਿਹੜਾ ਜੋ ਬੀਜਾਂਗੇ ਉਹ ਵੱਢਾਂਗੇ। ਟਾਈਮ 20 ਮਿੰਟ ਹੋ ਗਏ ਪੂਰੇ। ਰਜਾ, ਕੁਸ਼ਤੀ ਛੱਡ ਦੋ। ਇੱਕ ਵਾਰੀ ਮੈਂ ਕਿਸੇ, ਹਾਂ, ਜਾਂਘੀਏ ਨੂੰ ਹੱਥ ਨਹੀਂ ਪਾਉਣਾ, ਇਹ ਸਾਰੇ ਪਹਿਲਵਾਨਾਂ ਨੂੰ ਪਤਾ ਹੈ। ਜਿਹੜੇ ਪਹਿਲਵਾਨ ਨੇ ਜਾਂਘੀਏ ਨੂੰ ਹੱਥ ਪਾਇਆ, ਉਹ ਹਾਰਿਆ ਹੋਇਆ ਮੰਨਿਆ ਜਾਊ। ਪਹਿਲਵਾਨਾਂ ਨੂੰ ਬੇਨਤੀ ਹੈ ਵੀ ਤੰਗ ਨਾ ਕਰੋ ਭਾਈ, ਕਮੇਟੀ ਨੇ ਜੋ ਕਰਤਾ। ਹਾਂ, ਤੇ ਮੇਰੀ ਬੇਨਤੀ ਹੈ, ਕੁਸ਼ਤੀ ਤੋਂ ਬਾਅਦ ਵੀ ਜਿਹੜਾ ਨਾ ਪਹਿਲਵਾਨ ਤੰਗ ਨਾ ਕਰਿਓ ਕਮੇਟੀ ਨੂੰ, ਜਿਨ੍ਹਾਂ ਨੂੰ ਪੈਸੇ ਦੇਣੇ, ਜਿਨ੍ਹਾਂ ਨੂੰ ਮਾਨ ਸਨਮਾਨ ਦੇਣਾ। ਹਾਂ, ਪ੍ਰਦੀਪ ਅਮਰੀਕਾ ਤੇ ਨਵਦੀਪ ਗ੍ਰੀਸ, ਪ੍ਰਦੀਪ ਤੇ ਨਵਦੀਪ, ਇਹਨਾਂ ਵੱਲੋਂ ਜਿਹੜਾ ਮੱਲ ਜਿੱਤ ਗਿਆ 500 ਰੁਪਈਆ। ਰਵੀ ਭਾਜੀ, ਤੁਹਾਡਾ ਵੀ ਬੜਾ ਧੰਨਵਾਦ ਹੈ। ਕੁਸ਼ਤੀ ਦੇ ਵਾਰਸ ਲੰਬਾ ਸਾਊਂਡ, ਇਹ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਅੱਜ ਮੰਗਲ ਦੇ ਜੰਗਲੇ ਵੀ ਲੱਗੇ ਹੋਏ ਆ, ਪਰ ਮੇਰੇ ਵੀਰੇ ਉਧਰ ਅਖਾੜਾ ਖਰਾਬ ਹੋ ਗਿਆ, ਇਸ ਕਰਕੇ ਜੰਗਲਾ ਇੱਧਰ ਤੇ ਹੁਣ ਲੱਗਣਾ ਨਹੀਂ। ਇੰਦਰ ਭਰਾ, ਬਹੁਤ ਵਧੀਆ ਛਿੰਝ ਹੋਈ ਹੈ, ਤਾੜੀ ਮਾਰ ਦਿਓ ਇੱਕ ਵਾਰੀ ਸਾਰੇ ਕਮੇਟੀ ਦੇ ਨਾਂ ਤੇ ਜ਼ੋਰਦਾਰ। ਵੀ ਪੰਜ ਕੁਸ਼ਤੀਆਂ ਹੋਈਆਂ ਪਰ ਪੰਜੇ ਹੀ ਸਿਰੇ ਦੀਆਂ ਹੋਈਆਂ। ਹਾਂ, ਅਗਲੇ ਸਾਲ ਇਹ ਤੋਂ ਵੱਧ ਹੀ ਹੋਊਗਾ, ਸਹਾਲੀਆਂ ਪਿੰਡ ਹੈ ਇਹ, ਹਰ ਸਾਲ ਕੁਝ ਵੱਖਰਾ ਕਰਦੇ ਆ। ਇਸੇ ਖਾੜੇ ਦੇ ਵਿੱਚ ਮੇਰੇ ਵੀਰ ਹੋਦੀ ਇਰਾਨ ਨੇ ਵੀ ਸਿਰੇ ਦੀ ਕੁਸ਼ਤੀ ਕੀਤੀ ਹੈ। ਇਸੇ ਖਾੜੇ ਦੇ ਵਿੱਚ ਮਿਰਜ਼ੇ ਇਰਾਨ ਦੀ ਕੁਸ਼ਤੀ ਵੀ ਚੋਟੀ ਦੀ ਹੋਈ ਹੈ। ਹੁਣ ਦੇਖੀਏ ਖਾੜੇ ਦੇ ਵਿੱਚ ਲੱਗੂਗਾ ਜ਼ੋਰ। ਬੱਲੇ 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 ਬੱਲੇ, ਖਿੱਚ ਖਿੱਚ ਖਿੱਚ। ਸ਼ੁਭਮ ਰਈਵਾਲ, ਰਜ਼ਾਕ ਮਲੇਰਕੋਟਲਾ, ਦੋਨਾਂ ਪਹਿਲਵਾਨਾਂ ਦੇ ਦਰਮਿਆਨ ਲੱਗੂਗਾ ਜ਼ੋਰ ਮੇਰੇ ਮਿੱਤਰੋ। ਹੁਣ ਦੇਖੀਏ ਕਿਹੜਾ ਮੱਲ ਜਿੱਤਦਾ, ਕਿਹੜਾ ਹਾਰਦਾ। ਗੱਲ ਸਮੇਂ ਦੀ ਹੋਣੀ ਹੈ ਕਿ ਫੈਸਲੇ ਜਿਹੜੇ ਜਿੱਤ ਦੇ ਅਧੂਰੇ ਨਹੀਂ ਰਹਿਣਗੇ। ਫਾਈਨਲ ਕੁਸ਼ਤੀ ਚੱਲਦੀ, ਪਟਾਕੇ ਤਾਂ ਪੈਣਗੇ। ਉਹਨਾਂ ਕੀ ਖੇਡਣਾ ਜਿਹੜੇ ਮਾਰਦੇ ਆ ਗੱਪ, ਆ ਨਿੱਤਰੇ ਨੇ ਨਾਗਾਂ ਚੋਂ ਖੜੱਪੇ ਸੱਪ। ਅੱਤ ਵਾਲਾ ਅੱਜ ਜਦੋਂ ਸਿਰਾ ਹੋ ਜਾਊਗਾ, ਅੱਜ ਦੇਖਣਾ ਵੀ ਕੁਸ਼ਤੀ ਕਿਹੜਾ ਲੈ ਜਾਊਗਾ। ਪ੍ਰਦੀਪ USA, Navdeep USA, ਜਿਹੜਾ ਮੱਲ ਜਿੱਤ ਗਿਆ 500 ਰੁਪਏ ਦਾ ਮਾਣ ਤੇ ਸਨਮਾਨ ਕੀਤਾ ਜਾਵੇਗਾ। ਲਓ ਇਧਰਲੇ ਪਾਸੇ ਦੇਖਾਂਗੇ, ਰਜ਼ਾਕ ਨੇ ਰੱਖਿਆ ਹੋਇਆ ਧੌਣ ਦੇ ਉੱਤੇ ਹੱਥ, ਭਰੀ ਹੋਈ ਬਗਲ, ਚੱਪਾ ਚੱਪਾ ਚਰਖਾ ਚੱਲੇ, ਬੱਲੇ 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 ਬੱਲੇ, ਹੁਲੇ ਹੁਲਾਰੇ, ਚੱਲਦੀ ਹੋਈ ਕੁਸ਼ਤੀ ਤੇਜ਼ ਮੇਰੇ ਮਿੱਤਰੋ।
ਕਿਆ ਬਾਤ, ਕਿਆ ਬਾਤ, ਕਿਆ ਬਾਤ! ਹਾਏ ਹਾਏ, ਹਾਏ ਹਾਏ, ਥਾੜ ਥਾੜ ਹੁੰਦੀ ਹੈ ਗਿੰਦਰ ਕਿ ਕੋਠੇ ਉੱਤੇ ਡੱਬੀਆਂ ਨੇ, ਮਾਰ ਕੇ ਚਪੇੜਾਂ ਪੁੱਛਦਾ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਮਲਕਿੰਦਰ ਭਰਾ ਹੈ ਸਾਡਾ, ਗਿੰਦਰ ਹੁਣੀ, ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਦੇ ਖੇਡ ਮੇਲੇ ਦੇ ਲਈ ਲੈ ਵੀ ਮਲਕਿੰਦਰ ਬਾਈ ਬੜਾ ਜ਼ੋਰ ਮਾਰਿਆ। ਤੁਹਾਡੀ ਸੋਚ ਨੂੰ ਸਲਾਮ ਹੈ। ਨੌਜਵਾਨ ਮੋਢੇ ਜਿਹੜੇ ਅੱਗੇ ਲੱਗੇ ਹੋਏ, ਜੋਗਿੰਦਰ ਅੰਕਲ ਜੀ, ਯੋਗ ਅਗਵਾਈ ਸਰਦਾਰ ਅਮਰਜੀਤ ਸਿੰਘ ਜੀ, ਸਾਬਕਾ ਸੰਮਤੀ ਮੈਂਬਰ ਨੇ, ਸਰਪੰਚ ਸਾਹਿਬ ਨੇ, ਉਹਨਾਂ ਦਾ ਵੀ ਬੜਾ ਬੜਾ ਧੰਨਵਾਦ ਹੈ। ਲੱਖੇ ਗਿੱਲ ਭਰਾ ਹੁਣਾਂ ਦਾ, ਕਰਨ ਗਿੱਲ, ਸਾਡੇ ਕਰਨ ਤੇ ਗੁੱਗੂ ਗਿੱਲ ਕੈਨੇਡਾ ਵਾਲੇ, ਮਨਪ੍ਰੀਤ ਮੰਨਾ ਆਸਟ੍ਰੇਲੀਆ, ਮਨਿੰਦਰ ਤੇ ਅਨਮੋਲ ਇਟਲੀ। ਹਾਏ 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 ਹਾਏ, ਕਿਆ ਬਾਤ ਹੈ! ਜ਼ੋਰ ਤੇ ਆਪਣਾ ਸਾਰਾ ਹੀ ਮਾਰਦੇ ਨੇ, ਪਰ ਮੇਰੇ ਵੀਰੋ ਦਾਅ ਜਿੱਥੇ ਵੱਜਦੇ ਉੱਥੇ ਕਾਟ ਵੀ ਵੱਜਦੀ। 3 ਮਿੰਟ ਚੋਂ ਕਿੰਨਾ ਟਾਈਮ ਬੀਤ ਗਿਆ। ਲੈ ਵੀ ਸੰਨੀ, ਹੁਣ ਇਧਰਲੇ ਪਾਸੇ ਆ ਕੇ ਦੱਸੀਂ ਮਾੜਾ ਜਿਹਾ ਵੀ ਕਿਹੜਾ ਮੱਲ ਜਿੱਤਦਾ, ਕਿਹੜਾ ਹਰਦਾ। ਪੁਆਇੰਟ ਦੇ ਉੱਤੇ ਕੁਸ਼ਤੀ ਹੋਣ ਜਾ ਰਹੀ ਹੈ, ਪੁਆਇੰਟ ਦੇ ਆਧਾਰ ਦੇ ਉੱਤੇ। ਬੱਲੇ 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 ਬੱਲੇ। ਲੈ ਵੀ ਸ਼ੁਭਮ, ਖਿੱਚ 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 ਨੌਜਵਾਨਾ। ਐਨ ਕਹਿੰਦੇ ਗੋਡੇ ਨੂੰ ਵੀ ਹੁਣ ਦੇਖਾਂਗੇ, ਖੁੱਚ ਪੱਟਣੀ ਬਹੁਤ ਔਖੀ ਹੋ ਗਈ ਹੈ ਮੇਰੇ ਵੀਰੋ। ਲਾਸਟ ਇੱਕ ਹੋਇਆ, ਹਾਲੇ 2 ਮਿੰਟ ਬਾਕੀ ਹੈ। ਕਿ ਗਾਲ ਨਹੀਂ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਪਿੰਡ ਚ ਮੰਡੀਰ ਬਾਹਰ ਦੀ ਨਹੀਂ ਸੱਦੀ ਦੀ, ਮੰਗਵੀਂ ਗੱਡੀ ਤੇ ਨਹੀਂ ਉਹ ਗੇੜੀ ਲਾਈ ਦੀ, ਟੌਰ ਲਈ ਜਿਊਲਰੀ ਚਾਲੀ ਨਹੀਂ ਪਾਈ ਦੀ, ਭੀੜ ਵਾਲੀ ਥਾਂ ਤੇ ਨਹੀਂ ਉਹ ਫੈਰ ਕੱਢੀ ਦੇ, ਤੀਵੀਂ ਪਿੱਛੇ ਲੱਗ ਕੇ ਮਾਪੇ ਨਹੀਂ ਛੱਡੀ ਦੇ, ਹੁੰਦੀ ਨਾ ਸਿਆਣੀ ਗੱਲ ਵਿੱਚੇ ਟੋਕੀਏ, ਫੈਮਿਲੀ ਨਾਲ ਗੱਡੀ ਨਾ ਠੇਕੇ ਤੇ ਰੋਕੀਏ, ਹਸਪੀਟਲ 'ਚ ਹਾਰਨ ਨਾ ਮਾਰੀਏ, ਕਰਕੇ ਪੜ੍ਹਾਈ ਨਾ ਕਿਤਾਬਾਂ ਪਾੜੀਏ, ਜੁੱਤੀ ਸੋਟੀ ਬਿਨਾ ਚੱਲੀਦਾ ਨਹੀਂ ਰਾਤ ਨੂੰ, ਟਿੱਚਰ ਨਹੀਂ ਕਰੀਦੀ ਮਰਾਸੀ ਜਾਤ ਨੂੰ, ਕੱਲੇ ਹੋਈਏ ਤੇ ਨਹਿਰੇ ਕਦੇ ਨਹਾਈਏ ਨਾ, ਤੇ ਨਿੱਤ ਸਹੁਰੇ ਘਰ ਜਾ ਕੇ ਕਦੇ ਕਦਰ ਘਟਾਈਏ ਨਾ, ਔਲਾਦ ਦਾ ਨਾ ਮਿਹਣਾ ਕਦੇ ਦਈਏ ਬਾਂਝ ਨੂੰ, ਚੁਗਲੀ ਤੇ ਸ਼ੱਕ ਤੋੜ ਦਿੰਦੇ ਸਾਂਝ ਨੂੰ। ਔਲਾਦ ਦਾ ਨਾ ਮਿਹਣਾ, ਲੱਖਾ ਗਿੱਲ ਜੀ, ਕਦੇ ਦਈਏ ਬਾਂਝ ਨੂੰ, ਚੁਗਲੀ ਤੇ ਸ਼ੱਕ ਤੋੜ ਦਿੰਦੇ ਸਾਂਝ ਨੂੰ। ਕਿਆ ਬਾਤ, ਕਿਆ ਬਾਤ, ਕਿਆ ਬਾਤ! ਪਹਿਲਵਾਨੀ ਦੀ ਸਿਰਾ ਹੋ ਗਿਆ ਅੱਜ। ਤੁਹਾਨੂੰ ਗਿੱਲ ਸਾਹਿਬ, ਮਲਕਿੰਦਰ ਬਾਈ, ਗਿੰਦਰ ਬਾਈ, ਬਹੁਤ ਬਹੁਤ ਮੁਬਾਰਕਾਂ ਯਾਰ, ਕੁਸ਼ਤੀ ਬਹੁਤ ਸਿਰੇ ਦੀ ਹੋਈ ਹੈ। ਕੁਸ਼ਤੀ ਭਾਵੇਂ ਬਰਾਬਰ ਰਹਿ ਜੇ, ਭਾਵੇਂ ਟਾਸ ਤੇ ਫੈਸਲਾ ਹੋਵੇ, ਪਰ ਆ ਜਿਹੜੀ ਕੁਸ਼ਤੀ ਹੈ ਨਾ, ਉਹ ਇੱਕ ਨੰਬਰ ਹੋਈ ਹੈ। ਪਤਾ ਲੱਗਿਆ ਵੀ ਗਿਆ ਪਹਿਲਵਾਨਾਂ ਨੂੰ, ਬਹੁਤ ਜ਼ੋਰ ਲੱਗਿਆ ਪਹਿਲਵਾਨਾਂ ਨੂੰ। ਸੰਨੀ, ਕਿੰਨਾ ਟਾਈਮ ਹੈ? 1 ਮਿੰਟ ਬਾਕੀ ਰਹਿ ਗਿਆ। ਇਹ ਲਾਸਟ 1 ਮਿੰਟ ਹੈ ਜੀ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਲਾਸਟ 1 ਮਿੰਟ ਹੈ, ਕੁਸ਼ਤੀ ਫਿਰ ਸ਼ੁਰੂ। ਹਾਂ, ਕਿ ਬੋਰੀਆਂ ਇਹਨਾਂ ਪਹਿਲਵਾਨਾਂ ਦੀਆਂ ਨਿਚੋੜੀਆਂ ਅੱਜ ਕੰਮ ਆਉਂਦੀਆਂ।
ਹਾਏ ਹਾਏ, ਇਹ 60 ਸੈਕਿੰਡ, ਲਾਸਟ 1 ਮਿੰਟ, ਫਿਰ ਉਹਦੇ ਬਾਅਦ ਟਾਸ ਕਰਾ ਦੇਣੀ ਰੂਪੀ ਅੰਕਲ ਜੀ। ਹਾਂ, ਪਾਣੀ ਦਾ ਉਹ ਦੇਖ ਲੈ, ਪਹਿਲਵਾਨਾਂ ਦਾ ਵਾਕਈ ਜ਼ੋਰ ਹੋ ਗਿਆ। ਹਾਂ ਬਾਬਾ, ਕੋਈ ਗੱਲ ਨਹੀਂ, ਸਾਰਿਆਂ ਨੂੰ ਦੇਖਣਾ ਪੈਂਦਾ। ਪੁਰਾਣਾ ਵਿੱਚ ਦੀ ਦਿਸਦੇ ਤਾਰੇ, ਵਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ। ਹਾਂਜੀ, ਸਾਡੇ ਗਾਂਧੀ ਸਹਾਲੀਆਂ, ਭੁੱਲਾ ਪਹਿਲਵਾਨ, ਰੋਮਿਤ ਕਮਲੂ, ਸ਼ਵੇਤ ਬੇਗੋਵਾਲ, ਵਰਨ ਮਕੇਰੀਆਂ, ਲੱਕੀ ਕਲੇਰਾ, ਬੰਟੀ ਸਹਾਲੀਆਂ ਤੇ ਸੂਰਜ ਜੰਡਵਾਲਾ, ਉਹਨਾਂ ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਪਿਆਰ ਸਤਿਕਾਰ। ਜਿਹੜੇ ਲਾਈਵ ਜੁੜ ਕੇ ਬੈਠੇ ਹੋਏ ਨੇ, ਆਪ ਮੋਬਾਈਲ ਫੋਨ ਲੈ ਜਾਓ ਜੀ, ਇਹ ਵੀ ਅੱਜ ਕੱਲ੍ਹ ਬੰਦੇ ਦੀ ਦਵਾਈ ਹੈ। ਲਓ ਸਾਹਮਣੇ ਲੱਗਦਾ ਹੋਇਆ ਜ਼ੋਰ। ਸਮਾਂ ਉਹ ਚੰਗਾ ਜਦੋਂ ਚੱਲਦਾ ਸੀ ਰੇਡੂਆ, ਸਮਾਂ ਉਹ ਚੰਗਾ ਜਦੋਂ ਚੱਲਦਾ ਸੀ ਰੇਡੂਆ, ਠੰਡੂ ਰਾਮ ਹੋਰੀਂ ਪੂਰਾ ਬੰਨ੍ਹਦੇ ਠੁੱਕ ਸੀ। ਫੇਰ ਆਇਆ ਟੈਲੀਵਿਜ਼ਨ, ਚੱਲ ਪਏ ਸੀਰੀਅਲ, ਸ਼ਕਤੀਮਾਨ ਨਾਲ ਜਾਂਦਾ ਸਮਾਂ ਰੁਕ ਸੀ। ਹੁਣ ਨਾ ਤੇ ਟੀਵੀ ਚੱਲਦਾ, ਨਾ ਚੱਲਦਾ ਰੇਡੀਓ, ਪਤਾ ਨਹੀਂ ਉਹ ਸਮਾਂ ਗਿਆ ਕਿੱਧਰ ਨੂੰ ਲੁਕ ਜੀ। ਜਹਾਨ ਜਰਾ ਮੋਬਾਈਲਾਂ ਉੱਤੇ ਬਿਜੀ ਦੁਨੀਆ, ਚੱਲਦਾ ਏ WhatsApp, ਚੱਲੇ ਫੇਸਬੁੱਕ ਜੀ। ਹਾਂਜੀ ਹਾਂਜੀ, ਛੁਡਾ ਦੇ ਯਾਰ, ਬਹੁਤ ਜ਼ੋਰ ਹੋ ਗਿਆ, ਪਲੀਜ਼ ਬਸ। ਹਾਂ, ਦੋਨੇ ਬਰਾਬਰ ਚੱਕਣ ਦਿਓ ਯਾਰ, ਬਹੁਤ ਕੁਸ਼ਤੀ ਹੋਈ ਹੈ ਇਹਦੇ ਵਿੱਚ ਹੁਣ। ਲੈ ਵੀ ਇੱਕ ਵਾਰੀ ਦੋਨਾਂ ਪਹਿਲਵਾਨਾਂ।